ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Avneet Vlogs ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆ। ਸਵੇਰ ਦਾ ਹੈਗਾ ਟਾਈਮ 8:20 ਦਾ ਜੀ ਤੇ ਬੱਚੇ ਗਏ ਆ ਸਕੂਲ। ਹਾਂਜੀ, ਤੇ ਕੱਲ ਵੀ ਮੀਂਹ ਪਿਆ ਸੀਗਾ ਤੇ ਅੱਜ ਵੀ ਸਵੇਰ ਥੋੜਾ ਥੋੜਾ ਮੀਂਹ ਪੈ ਗਿਆ ਤੇ ਹੁਣ ਵੀ ਬੱਦਲ ਜਿਹੇ ਛਾਏ ਪਏ ਆ, ਦੇਖੋ ਤੁਸੀਂ ਇੱਧਰ।
ਆਈ ਜਾਂਦੀਆਂ ਕਣੀਆਂ, ਕੋਈ ਕੋਈ ਕਣੀ ਡਿੱਗਦੀ ਆ ਜੀ।
ਕਣੀਆਂ ਥੋੜਾ ਵਾ ਹਨਾ।
ਹਾਂ।
ਬੱਦਲ ਜਿਹੇ ਤਾਂ ਹੋਏ ਪਏ ਆ।
ਹੂੰ, ਬੱਦਲ ਤਾਂ ਵਾਹਵਾ।
ਹੋਏ ਪਏ। ਵੇਖ ਸਾਰੇ ਹਾਲ ਆਹ ਵੀ ਕਰੇਲਾ ਪੱਕਾ ਨਿਕਲ ਗਿਆ। ਤੇ ਤੁਸੀਂ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਅੱਜ
ਆ ਬੀਜ ਰੱਖਦੀ ਕਰਨੀ, ਉੱਥੇ ਬੀਜਾਂਗੇ।
ਇਹ ਬੀਜ ਤਾਂ ਆਪਾਂ ਰੱਖ ਦਾਂਗੇ। ਤੁਸੀਂ ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ, ਠੀਕ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਕਰੇਲਿਆਂ ਦੀ ਸਬਜ਼ੀ। ਪਹਿਲਾਂ ਮੈਂ ਇੱਕ ਕਰੇਲਿਆਂ ਦੀ ਸਬਜ਼ੀ ਦੀ ਵੀਡੀਓ ਪਾਈ ਸੀਗੀ ਤੇ ਉਹ ਆਪਾਂ ਭਰਵਾਂ ਕਰੇਲੇ ਬਣਾਏ ਸੀ। ਅੱਜ ਆਪਾਂ ਇਹ ਨਾਰਮਲੀ ਕਰੇਲੇ ਬਣਾਉਣੇ ਹੈਗੇ ਆ। ਕਰੇਲੇ ਬਹੁਤ ਵਧੀਆ, ਮੈਂ ਕਿਹਾ ਮੌਸਮ ਠੰਡਾ ਸੀਗਾ ਤਾਂ ਕਰਕੇ ਮੈਂ ਕਿਹਾ ਚੱਲ ਅੱਜ ਕਰੇਲੇ ਬਣਾ ਲੈਂਦੇ ਆ। ਤੇ ਦੋ ਕਰੇਲੇ ਦੇਖੋ ਪੱਕੇ ਵੀ ਨਿਕਲ ਗਏ। ਆ ਤੁਸੀਂ ਬੀ ਬੀਜ ਦੇ ਚੰਗਾ ਉੱਥੇ।
ਇਹ ਬੀਜੂਗਾ ਮੈਂ।
ਤੇ ਤੁਹਾਨੂੰ ਅਸੀਂ ਮਿਰਚਾਂ ਦੇ ਬੂਟੇ ਵੀ ਦਿਖਾਵਾਂਗੇ। ਅਸੀਂ ਪਰਸੋਂ ਲਾਏ ਸੀ ਮਿਰਚਾਂ ਦੇ ਬੂਟੇ ਤੇ ਵੈਂਗਣੀ ਦੇ ਸੀ ਨਾ?
ਵੈਂਗਣੀ ਦੇ ਵੀ ਆ।
ਹਾਂ, ਚਾਰ ਪੰਜ ਵੈਂਗਣੀ ਦੇ ਬੂਟੇ ਸੀਗੇ। ਹਾਂਜੀ, ਕਰੇਲੇ ਤਾਂ ਆਪਾਂ ਚੀਰ ਲਏ ਹੈਗੇ ਆ। ਮੈਂ ਬਾਹਲੇ ਵੱਡੇ ਲੰਬਾਈ 'ਚ ਨਹੀਂ ਚੀਰੇ ਹੈਗੇ, ਮੈਂ ਥੋੜੇ ਨਾ ਇਸ ਤਰ੍ਹਾਂ ਦੇ ਪੀਸਾਂ ਦੇ ਵਿੱਚ ਕੱਟੇ ਤੇ ਵਿੱਚ ਆਪਾਂ ਛਿਲਕੇ ਸੀਗੇ। ਤੇ ਹੁਣ ਆਪਾਂ ਇਹਨੂੰ ਨਮਕ ਲਾ ਕੇ ਰੱਖ ਦਾਂਗੇ, 2 ਕੁ ਘੰਟੇ ਰੱਖ ਦਾਂਗੇ ਨਮਕ ਲਾ ਕੇ। ਫਿਰ ਮੈਂ ਬਾਕੀ ਉਹ ਤੋਂ ਬਾਅਦ ਦੂਜਾ ਕੋਈ ਸਾਫ਼ ਸਫਾਈਆਂ ਦਾ ਕੰਮ ਕਰ ਲੈਂਦੇ ਹੈਗੇ, ਕਿਉਂਕਿ ਮੀਂਹ ਤਾਂ ਹੁਣ ਬਾਹਰ ਪਈ ਜਾਂਦਾ ਹੈਗਾ। ਤੇ ਹੁਣ ਬਸ ਕਮਰਿਆਂ 'ਚੋਂ ਹਜੇ ਝਾੜੂ ਝੂੜੂ ਕੱਢਣਾ ਹੈਗਾ। ਅੱਜ ਇਹ ਵੀ ਘਰੇ ਹੀ ਹੈਗੇ, ਕਿਉਂਕਿ ਫਿਰ ਮੀਂਹ ਪਈ ਜਾਂਦਾ ਤੇ ਮੀਂਹ ਦੇ ਵਿੱਚ ਨਾ ਕੰਮ ਬੰਦ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ। ਫਿਰ ਕਹਿੰਦੇ ਹੁੰਦੇ ਨਾ, ਦਿਹਾੜੀ ਵਾਲੇ ਬੰਦੇ ਦਾ ਤਾਂ ਆਹੀ ਹਾਲ ਹੁੰਦਾ ਹੈ। ਹੁਣ ਮੀਂਹ ਪੈ ਗਿਆ ਤੇ ਰੰਗ ਦਾ ਕੰਮ ਕਰਦੇ ਨਾ, ਤੁਹਾਨੂੰ ਇੱਕ ਦੋ ਵਾਰੀ ਪਹਿਲਾਂ ਵੀ ਸ਼ਾਇਦ ਮੈਂ ਦੱਸਿਆ ਸੀਗਾ। ਤੇ ਫਿਰ ਹੁਣ ਮੀਂਹ ਪਈ ਜਾਂਦਾ ਹੈਗਾ ਤੇ ਹੁਣ ਕੰਮ ਤਾਂ ਚੱਲਦਾ ਨਹੀਂ ਗਾ ਰੰਗ ਦਾ, ਇਸ ਕਰਕੇ ਘਰੇ ਰਹਿੰਦਾ ਕਿ ਚਲੋ ਅੱਜ ਨਾਲੇ ਆਪਾਂ ਵਲੌਗ ਬਣਾ ਲੈਂਦੇ ਹਾਂ। ਫਿਰ ਚੰਗੀ ਤਰ੍ਹਾਂ ਆਪਾਂ ਮਸਲ ਕੇ ਰੱਖ ਦਿੰਦੇ ਹੈਗੇ, 2 ਘੰਟੇ ਵਾਸਤੇ ਰੱਖ ਦਿੰਦੇ ਹਾਂ ਬਸ। ਤੇ ਰੱਖ ਦਿਖਾਵਾਂਗੇ ਤੁਹਾਨੂੰ ਵੀ ਆਪਾਂ ਇਹਦੀ ਸਬਜ਼ੀ ਕਿਵੇਂ ਬਣਾਵਾਂਗੇ। ਆ ਤੁਹਾਨੂੰ ਦੱਸਿਆ ਸੀ ਨਾ ਵੀ ਆਪਾਂ ਮਿਰਚਾਂ ਦੇ ਬੂਟੇ ਦਿਖਾਵਾਂਗੇ। ਦੇਖੋ, ਆਹ ਅਸੀਂ ਮਿਰਚਾਂ ਦੇ ਬੂਟੇ ਲਾਏ ਹੈਗੇ ਆ। ਤੇ ਆਹ ਜਿਨ੍ਹਾਂ ਦੇ ਘਰੇ ਰੰਗ ਦਾ ਕੰਮ ਕਰਦੇ ਸੀ, ਉਹਨਾਂ ਨੇ ਬੂਟੇ ਦੋ ਕੁ ਦਿੱਤੇ ਸੀਗੇ। ਤੇ ਆਹ ਵੀ ਉਹਨਾਂ ਨੇ ਬੂਟਾ ਦਿੱਤਾ ਸੀਗਾ। ਇਹ ਵੀ ਫੁੱਲਾਂ ਵਾਲਾ ਬੂਟਾ ਹੈਗਾ। ਤੇ ਆਹ ਹੈਗੇ ਆ ਛੋਟੇ ਛੋਟੇ ਵੈਂਗਣੀ ਦੇ ਬੂਟੇ। ਮਿਰਚਾਂ ਦੇ ਬੂਟੇ ਥੋੜੇ ਜਿਹੇ ਵੱਡੇ।
ਆਹ ਤਾਂ ਸ਼ਾਇਦ ਹੀ ਹੁਣ ਇੱਧਰਲੇ ਮੱਚ ਹੀ ਗਏ।
ਆਹ ਥੋੜੇ ਜਿਹੇ ਮੱਚ ਜੇ ਗਏ। ਦੇਖੋ, ਹੁਣ ਮੀਂਹ ਪੈ ਗਿਆ, ਜੇ ਚੱਲ ਪਏ ਤਾਂ ਚੱਲ ਤੇ ਆਹ ਤਿੰਨ ਕੁ ਆਹ ਬੂਟੇ ਸਹੀ ਖੜੇ ਆ, ਇੱਧਰ ਦੇਖੋ।
ਪਏ, ਨਹੀਂ ਵਿੱਚ ਖੜੇ।
ਤੇ ਹਾਂਜੀ, ਕਮੈਂਟਾਂ ਦੇ ਵਿੱਚ ਤੁਸੀਂ ਦੱਸੋ ਵੀ ਅਸੀਂ ਬੂਟੇ ਲਾਏ ਆ ਤੇ ਵਧੀਆ ਲਾਏ ਆ ਨਾ, ਹਨਾ। ਤੇ ਜੇਕਰ ਤੁਹਾਡੇ ਵੀ ਥੋੜਾ ਬਹੁਤਾ ਕੱਚਾ ਥਾਂ ਹੋਵੇ, ਹਨਾ, ਤੇ ਇਸ ਤਰ੍ਹਾਂ ਤੁਸੀਂ ਵੀ ਘਰ ਵਿੱਚ ਮਿਰਚਾਂ ਦੇ ਬੂਟੇ ਲਾ ਸਕਦੇ ਆ, ਹਨਾ। ਕੋਈ ਵੀ ਸਬਜ਼ੀ ਦੇ ਆਪਾਂ ਬੂਟੇ ਲਾ ਸਕਦੇ ਹਾਂ, ਹਨਾ। ਇੱਕ ਤਾਂ ਦੇਖਣ 'ਚ ਵੀ ਵਧੀਆ ਲੱਗਦੇ ਆ, ਤੇ ਚਲੋ ਜੇ ਥੋੜ੍ਹੇ ਬਹੁਤੇ ਆਪਣੇ ਮਿਰਚਾਂ ਦੀ ਜ਼ਰੂਰਤ ਹੈਗੀ ਹੈ, ਹਨਾ, ਤੇ ਜੇ ਲੱਗੀਆਂ ਤਾਂ ਆਪਾਂ ਤੋੜ ਕੇ ਆਪਣੇ ਮਿਰਚਾਂ ਵਰਤ ਸਕਦੇ ਹਾਂ। ਤੇ ਵੈਸੇ ਵੱਡੇ ਗਮਲਿਆਂ ਦੇ ਵਿੱਚ ਵੀ ਆਪਾਂ ਲਾ ਸਕਦੇ, ਜੇ ਘਰ ਕੱਚਾ ਥਾਂ ਨਾ ਹੋਵੇ ਤਾਂ ਜਿਹੜੇ ਵੱਡੇ ਗਮਲੇ ਨਹੀਂ ਹੁੰਦੇ ਗੇ, ਉਹਨਾਂ ਦੇ ਵਿੱਚ ਲਾਲ ਮਿੱਟੀ ਪਾਓ, ਹਨਾ, ਤੇ ਤੁਸੀਂ ਬੂਟੇ ਲਾ ਲਓ ਤੇ ਵਧੀਆ ਹੋ ਜਾਂਦੇ ਹੈਗੇ ਆ। ਥੋੜ੍ਹੀ ਕੇਅਰ ਕਰਨੀ ਪੈਂਦੀ ਹੈਗੀ ਆ।
ਚੀਜ਼ ਵਧੀਆ ਹੋ ਜਾਂਦੀ ਹੈ। ਤੇ ਵਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਹਾਂਜੀ, 2 ਕੁ ਘੰਟੇ ਹੋ ਗਏ ਆਪਣੇ ਕਰੇਲੇ ਰੱਖਿਆਂ ਨੂੰ ਤੇ ਕਰੇਲਿਆਂ ਨੂੰ ਆਪਾਂ ਵਧੀਆ ਜਿਹਾ ਧੋ ਲਿਆ, ਦੋ ਤਿੰਨ ਵਾਰੀ ਪਾਣੀ ਦੇ ਨਾਲ ਧੋ ਲਿਆ। ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਲਿਆ ਸੀ। ਕਰੇਲੇ ਨੂੰ ਬਸ ਸਹੀ ਬਣਾਉਣ ਵਾਸਤੇ ਨਾ, ਤੇ ਕਈ ਵਾਰ ਐਂ ਹੁੰਦਾ ਕੋਈ ਕਰੇਲਿਆਂ ਨੂੰ ਨਮਕ ਲਾ ਕੇ ਰੱਖ ਦਿੰਦੇ ਹੈਗੇ ਤੇ ਇਹਨਾਂ ਨੂੰ ਨਿਚੋੜ ਕੇ ਤੇ ਫਿਰ ਨਾਲ ਦੀ ਨਾਲ ਆਪਾਂ ਇਹਨਾਂ ਦੀ ਸਬਜ਼ੀ ਬਣਾ ਲੈਂਦੇ ਹਾਂ। ਐਦਾਂ ਨਹੀਂ ਕਰਨਾ ਚਾਹੀਦਾ, ਫਿਰ ਤਾਂਹੀਓ ਤਾਂ ਕਰੇਲੇ ਜਿਹੜੇ ਕੌੜੇ ਬਣਦੇ ਹੈਗੇ ਆ। ਇਹਨਾਂ ਨੂੰ ਚੰਗੀ ਤਰ੍ਹਾਂ ਨਾ ਜਦੋਂ ਨੂਨ ਲਾ ਕੇ ਰੱਖਦੇ ਹਾਂ, ਉਸ ਤੋਂ ਬਾਅਦ 2 ਘੰਟੇ ਰੱਖਣੇ ਜਾਂ 1.5 ਘੰਟੇ ਰੱਖਣੇ ਹੈ ਨਾ ਕਰੇਲੇ, ਇਹਨਾਂ ਨੂੰ ਪਾਣੀ ਦੇ ਨਾਲ ਦੋ ਤਿੰਨ ਵਾਰੀ ਧੋ ਲਓ। ਧੋ ਕੇ ਉਸ ਤੋਂ ਬਾਅਦ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜੋ ਤੇ ਫਿਰ ਕਰੇਲੇ ਕਦੇ ਵੀ ਕੌੜੇ ਨਹੀਂ ਬਣਦੇ ਗੇ। ਬਸ ਇਹੀ ਸਹੀ ਤਰੀਕਾ ਕਰੇਲਿਆਂ ਦੀ ਸਬਜ਼ੀ ਬਣਾਉਣ ਦਾ। ਤੇ ਹੁਣ ਇੱਧਰ ਆਪਾਂ ਗੈਸ 'ਤੇ ਕੜਾਹੀ ਰੱਖ ਲਈ ਆ ਤੇ ਆਪਾਂ ਚਾਰ ਪਿਆਜ਼ ਲਏ ਨੇ, ਇਹਨਾਂ ਨੂੰ ਆਪਾਂ ਧੋ ਲਿਆ ਸੀ। ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਗਾ। ਇੱਧਰ ਆਪਣੇ ਕੋਲੇ ਹੈਗਾ ਥੋੜ੍ਹਾ ਜਿਹਾ ਲਸਣ ਤੇ ਥੋੜ੍ਹਾ ਜਿਹਾ ਹੈਗਾ ਆਪਣੇ ਕੋਲੇ ਅਦਰਕ, 1 ਚਮਚ ਹੈਗਾ ਸਾਬਤ ਜੀਰਾ। ਹੁਣ ਸਭ ਤੋਂ ਪਹਿਲਾਂ ਤਾਂ ਕੜਾਹੀ ਦੇ ਵਿੱਚ ਨਾ 1.5 ਕੜਛੀ ਸਰ੍ਹੋਂ ਦਾ ਤੇਲ ਪਾਵਾਂਗੇ, ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਕਰੇਲਿਆਂ ਦੀ ਸਬਜ਼ੀ ਵਧੀਆ ਬਣਦੀ ਹੈ ਕਿ ਬਾਕੀ ਸਿਰੇ ਤੁਹਾਨੂੰ ਜੋ ਤੇਲ ਪਸੰਦ ਤੁਸੀਂ ਉਹੀ ਵਰਤ ਸਕਦੇ ਆ। ਥੋੜ੍ਹਾ ਜਿਹਾ ਤੇਲ ਹੋਰ ਪਾ ਲੈਂਦੇ ਆ। ਅੱਜ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ। ਅਦਰਕ ਤੇ ਲਸਣ ਆਪਾਂ ਬਰੀਕ ਜਿਹਾ ਕੱਟਿਆ ਸੀਗਾ, ਇਹ ਪਹਿਲਾਂ ਫਰਾਈ ਕਰ ਲੈਂਦੇ ਆ। ਅਦਰਕ ਤੇ ਲਸਣ ਨੂੰ ਫਰਾਈ ਕਰ ਲਿਆ ਗਾ ਤੇ ਹੁਣ ਆਪਾਂ ਇਹਨੂੰ ਤੇਲ ਚੋਂ ਕੱਢ ਲੈਂਦੇ ਆ। ਇਹਨਾਂ ਨੂੰ ਆਪਾਂ ਪਿਆਜ਼ ਦੇ ਵਿੱਚ ਰੱਖ ਦਿੰਦੇ ਆ। ਹੁਣ ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਜੀਰਾ। ਜੀਰੇ ਨੂੰ ਆਪਾਂ ਹੁਣ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। ਹੁਣ ਜੀਰੇ ਨੂੰ ਭੁੰਨ ਲਿਆ, ਹੁਣ ਆਪਣੇ ਪਾ ਦਿੰਦੇ ਹਾਂ ਕਰੇਲੇ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਕਰੇਲੇ ਨੂੰ ਫਰਾਈ ਕਰਾਂਗੇ ਤੇਲ ਦੇ ਵਿੱਚ। 5-7 ਮਿੰਟ ਵਾਸਤੇ ਫਰਾਈ ਕਰ ਲਾਂਗੇ। ਜਦੋਂ ਹਲਕੇ ਜਿਹੇ ਸੌਫਟ ਹੋ ਗਏ ਨਾ ਤੇ ਵਧੀਆ ਜਿਹੇ ਭੁੰਨੇ ਗਏ, ਉਦੋਂ ਤੱਕ ਆਪਾਂ ਇਹ ਕਰੇਲਿਆਂ ਨੂੰ ਫਰਾਈ ਕਰਨਾ ਵਾ। ਹੁਣ ਗੈਸ ਨੂੰ ਥੋੜ੍ਹਾ ਜਿਹਾ ਆਪਾਂ ਮੀਡੀਅਮ 'ਤੇ ਕਰ ਦਾਂਗੇ। ਪਹਿਲਾਂ ਫੁੱਲ ਫਲੇਮ 'ਤੇ ਤੇਲ ਨੂੰ ਗਰਮ ਕਰ ਲਿਆ ਸੀਗਾ, ਹੁਣ ਗੈਸ ਨੂੰ ਆਪਾਂ ਮੀਡੀਅਮ 'ਤੇ ਕਰ ਦਾਂਗੇ ਤੇ ਵਧੀਆ ਜਿਹੀ ਫਰਾਈ ਕਰ ਲਾਂਗੇ। ਹਾਂਜੀ, ਕਰੇਲਿਆਂ ਨੂੰ ਆਪਾਂ 5-6 ਮਿੰਟ ਵਾਸਤੇ ਸੇਕ ਲਵਾ ਲਿਆ। ਦੇਖੋ, ਕਰੇਲੇ ਆਪਾਂ ਵਧੀਆ ਜਿਹਾ ਭੁੰਨ ਲਏ ਸੀ। ਇੱਕ ਅੱਧੀ ਵਾਰ ਮੈਂ ਕੜਛੀ ਮਾਰਤੀ ਸੀ ਕਰੇਲਿਆਂ ਦੇ ਵਿੱਚ। ਦੇਖੋ ਕਿੰਨੇ ਵਧੀਆ ਭੁੰਨੇ ਗਏ ਨਾ ਕਰੇਲੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼ ਤੇ ਫਰਾਈ ਕੀਤਾ ਹੋਇਆ ਅਦਰਕ ਤੇ ਲਸਣ। ਸੌਰੀ, ਇੱਕ ਗੰਢਾ ਰਹਿ ਗਿਆ ਸੀ, ਮੈਨੂੰ ਕੋਈ ਪਤਾ ਨਹੀਂ ਲੱਗਦਾ। ਤੇ ਇੱਧਰ ਹੁਣ ਆਪਾਂ ਲਏ ਨੇ ਨਮਕ ਸਵਾਦ ਅਨੁਸਾਰ, ਅੱਧਾ ਕੁ ਚਮਚ ਆਪਾਂ ਲਿਆ ਗਰਮ ਮਸਾਲੇ ਦਾ, ਅੱਧਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਆਪਾਂ ਪੀਸੀਆਂ ਲਾਲ ਮਿਰਚਾਂ, ਅੱਧਾ ਚਮਚ ਆਪਾਂ ਹਲਦੀ ਦਾ ਲਿਆ। ਬਾਕੀ ਤੁਸੀਂ ਜਿੰਨੇ ਆਪਾਂ ਤਿੱਖੇ ਮਿਰਚ ਮਸਾਲਾ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਆਪਾਂ ਐਡ ਕਰ ਸਕਦੇ ਹਾਂ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਇਸ ਤਰੀਕੇ ਨਾਲ ਤੁਸੀਂ ਕਰੇਲੇ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਵਧੀਆ ਬਣਦੀ ਹੈਗੀ ਹੈ। ਨਾਲੇ ਸਬਜ਼ੀ ਬਣਾਉਣ ਦਾ ਬਿਲਕੁਲ ਈਜ਼ੀ ਤਰੀਕਾ ਹੈਗਾ। ਹੁਣ ਆਪਾਂ 2-3 ਮਿੰਟ ਵਾਸਤੇ ਹੋਰ ਸੇਕ ਲਵਾ ਲੈਂਦੇ ਕਰੇਲਿਆਂ ਨੂੰ, ਕਿਉਂਕਿ ਕਰੇਲੇ ਤਾਂ ਅੱਧੇ ਕੁ ਬਣ ਹੀ ਗਏ ਤੇ ਅੱਧੇ ਕੁ ਹੁਣ ਬਣ ਜਾਣਗੇ। ਥੋੜ੍ਹੇ ਨਾਲੇ ਜਿਹੜੇ ਆਪਣੇ ਪਿਆਜ਼ ਪਾਏ ਹੈਗੇ ਆ, ਇਹ ਥੋੜ੍ਹੇ ਸੌਫਟ ਹੋ ਜਾਣਗੇ, ਪੱਕ ਜਾਣਗੇ। ਤੇ ਹੁਣ 2-3 ਮਿੰਟ ਹੀ ਸੇਕ ਲਵਾਵਾਂਗੇ, ਜ਼ਿਆਦਾ ਟਾਈਮ ਨਹੀਂ ਆਪਾਂ ਸੇਕ ਲਵਾਉਂਦੇ। ਹਾਂਜੀ, 2-3 ਮਿੰਟ ਵਾਸਤੇ ਆਪਾਂ ਸਬਜ਼ੀ ਨੂੰ ਸੇਕ ਲਵਾਇਆ ਸੀ। ਦੇਖੋ, ਜਿਹੜੇ ਆਪਣੇ ਪਿਆਜ਼ ਸੀਗੇ, ਉਹ ਵੀ ਆਪਣੇ ਭੁੰਨੇ ਗਏ। ਹੁਣ ਗੈਸ ਨੂੰ ਕਰ ਦਿੰਦੇ ਹਾਂ ਬੰਦ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈਗੀ ਨਾ, ਬਹੁਤ ਵਧੀਆ ਸਬਜ਼ੀ ਬਣਦੀ ਹੈ।
ਇੱਕ ਰੋਟੀ ਲੈ ਕੇ ਆਈ ਹੈ ਕਰਮਜੀਤ ਕੌਰ, ਹੁਣ ਇਹ ਖਾ ਕੇ ਵਿਖਾਵੇ ਤੁਹਾਨੂੰ ਸਬਜ਼ੀ ਕਿੱਡੀ ਕੁ ਟੇਸਟੀ ਬਣੀ।
ਹਾਂਜੀ, ਸਬਜ਼ੀ ਤਾਂ ਸੱਚੀ ਬਹੁਤ ਸਵਾਦ ਬਣੀ ਹੈਗੀ ਆ। ਤੇ ਐਸੇ ਤਰੀਕੇ ਨਾਲ ਤੁਸੀਂ ਵੀ ਘਰ ਵਿੱਚ ਕਰੇਲਿਆਂ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖੋ, ਬਹੁਤ ਵਧੀਆ ਬਣਦੀ ਹੈਗੀ, ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈਗੀ ਆ। ਤੇ ਬਿਲਕੁਲ ਵੀ ਇਹ ਜਿਹੜੇ ਕਰੇਲੇ ਹੈਗੇ ਆ ਕੁੜੱਤਣ ਦੇ ਵਿੱਚ ਬਣੇ ਨਹੀਂਗੇ। ਤੇ ਵਲੌਗ ਨੂੰ ਵਧੀਆ ਲੱਗਿਆ ਹੋਵੇ ਤਾਂ ਵਲੌਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਆਪਾਂ ਵਧੀਆ ਵਧੀਆ ਤੁਹਾਡੇ ਵਾਸਤੇ ਵਲੌਗ ਲੈ ਕੇ ਆਉਣੇ, ਵਲੌਗ ਦੇ ਵਿੱਚ ਆਪਾਂ ਕਈ ਰੈਸਪੀਆਂ ਵੀ ਪਾ ਦਿੰਦੇ ਹੈਗੇ ਆ। ਹਾਂਜੀ, ਮਿਲਦੇ ਹਾਂ ਫਿਰ ਆਪਾਂ ਨੈਕਸਟ ਵਲੌਗ 'ਚ। Thank you, bye.